ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੇ ਮਾਨਯੋਗ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਵਾ ਸਾਡੇ ਇਲਾਕੇ ਦੇ ਮਾੜੇ ਅਨਸਰ ਆ ਜਾਂ ਪ੍ਰਭਾਵਿਤ ਇਲਾਕੇ ਆ, ਉਹਨਾਂ ਵਿੱਚ ਦੇਰ ਰਾਤ ਇਹ ਸਰਚ ਅਭਿਆਨ ਕੀਤਾ ਜਾ ਰਿਹਾ। ਮਾੜੇ ਅਨਸਰ, ਸਮਾਜ ਵਿਰੋਧੀ ਜਿਹੜੇ ਨਸ਼ਾ ਤਸਕਰ ਜਾਂ ਹੋਰ ਗੜਬੜੀ ਫੈਲਾਉਣ ਵਾਲੇ ਵਿਅਕਤੀ ਆ, ਉਹਨਾਂ ਤੇ ਸਕੰਜਾ ਕੱਸਣ ਲਈ ਇਹ ਜਿਹੜਾ ਸਰਚ ਅਭਿਆਨ ਦੇਰ ਰਾਤ ਕੀਤਾ ਗਿਆ।
ਤੇ ਕਿੰਨੇ ਕੁ ਇਲਾਕਿਆਂ ਦੇ ਵਿੱਚ ਕੁਝ ਮਿਲਿਆ ਕੋਈ ਨਸ਼ਾ ਤਸਕਰਾਂ ਦੇ ਘਰਾਂ 'ਚ ਜਾਂ ਉਹ ਫਰਾਰ ਹੋ ਗਏ ਮੌਕੇ ਤੇ?
ਨਹੀਂ, ਫਿਲਹਾਲ ਕੋਈ ਨਹੀਂ ਸਾਨੂੰ ਦੌੜ ਗਏ ਘਰਾਂ ਤੋਂ। ਅਸੀਂ ਬੰਗਲਾ ਬਸਤੀ, ਅਨਗੜ੍ਹ ਨੀਵਾਂ ਪਾਸਾ, ਅਨਗੜ੍ਹ ਉੱਚਲਾ ਪਾਸਾ, ਫਕੀਰ ਸਿੰਘ ਕਲੋਨੀ, ਫਤਿਹ ਸਿੰਘ ਕਲੋਨੀ, ਹਿੰਮਤਪੁਰਾ, ਭਰਾੜੀਵਾਲ, ਜਿੰਨੇ ਵੀ ਇਲਾਕੇ ਨੇ ਪ੍ਰਭਾਵਿਤ ਇਲਾਕੇ ਆ, ਉੱਥੇ ਸਰਚ ਅਭਿਆਨ ਵੀ ਕੀਤਾ ਗਿਆ ਤੇ ਮਾੜੇ ਅਨਸਰਾਂ ਨੂੰ ਤਾੜਨਾ ਵੀ ਕੀਤੀ ਗਈ ਹੈ।
ਕਾਫੀ ਲੰਬੇ ਸਮੇਂ ਤੋਂ ਸਰਚ ਅਭਿਆਨ ਚਲਾਏ ਜਾਂਦੇ ਨੇ, ਹੁਣ ਤੱਕ ਕਿੰਨੀ ਕੁ ਠੱਲ ਪੈ ਚੁੱਕੀ ਹੈ?
ਸਾਡੇ ਵੱਲੋਂ ਹਰ ਪ੍ਰਕਾਰ ਦਾ ਜਿਹੜਾ ਵਾ ਕਾਨੂੰਨ ਦਾ ਜਿਹੜਾ ਸਕੰਜਾ ਕੱਸਿਆ ਹੋਇਆ ਤੇ ਲੋਕ ਅੱਗੇ ਨੂੰ ਰਾਹਤ ਮਹਿਸੂਸ ਕਰ ਰਹੇ ਨੇ।
ਜਿਵੇਂ ਕਿ ਚੋਣਾਂ ਦਾ ਦੌਰ ਹੈ ਤੇ ਉਹਦੇ ਵਿੱਚ ਚੋਣ ਕੰਡਕਟ ਲੱਗਾ ਹੋਇਆ, ਕਿੰਨੀ ਕੁ ਸਖਤਾਈ ਕੀਤੀ ਗਈ ਹੈ ਇਲਾਕੇ ਦੇ ਵਿੱਚ?
ਬਿਲਕੁਲ ਜੀ, ਪੂਰੀ ਸਖਤਾਈ ਰੱਖੀ ਹੋਈ ਆ। ਨੀਮ ਜਿਹੜੇ ਸਾਡੇ ਕੋਲ ਆਰਮੀ ਆ ਜਾਂ ਸੀਆਰਪੀਐਫ ਆ, ਉਹਨਾਂ ਨੂੰ ਨਾਲ ਲੈ ਕੇ ਅਸੀਂ ਹਰ ਤਰ੍ਹਾਂ ਦੇ ਨਾਕੇ, ਗਸ਼ਤਾਂ, ਪੈਟਰੋਲਿੰਗ ਕੀਤੀਆਂ ਜਾ ਰਹੀਆਂ।
ਕੀ ਅੱਗੇ ਲਗਾਤਾਰ ਅੱਗੇ ਵੀ ਚੈਕਿੰਗਾਂ ਚੱਲਦੀਆਂ ਰਹਿਣਗੀਆਂ?
ਬਿਲਕੁਲ ਜੀ, ਜਿੰਨਾ ਚਿਰ ਤੱਕ ਚੋਣਾਂ ਚੱਲ ਰਹੀਆਂ ਲਗਾਤਾਰ ਚੈਕਿੰਗਾਂ ਚੱਲਣਗੀਆਂ। ਉਸ ਤੋਂ ਬਾਅਦ ਵੀ ਇਸ ਏਰੀਏ ਵਿੱਚ ਜਿਹੜੇ ਗੈਰ ਕਾਨੂੰਨੀ ਅਨਸਰ ਆ, ਉਹਨਾਂ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਊਗਾ।
ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਵੋਗੇ?
ਨਸ਼ਾ ਤਸਕਰ ਆਪਣੇ ਜਿਹੜੇ ਗੈਰ ਕਾਨੂੰਨੀ ਧੰਦਿਆਂ ਤੋਂ ਬਾਜ਼ ਆ ਜਾਣ, ਬਖਸ਼ੇ ਨਹੀਂ ਜਾਣਗੇ। ਕਾਫੀ ਜਿਹੜੇ ਇੱਥੋਂ ਦੇ ਇਹੋ ਜਿਹੇ ਬਦਨਾਮ ਲੋਕ ਸੀ, ਉਹਨਾਂ ਤੇ ਅਸੀਂ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਚੁੱਕੇ ਆ। ਜਿਹੜੇ ਬਚੇ ਆ, ਕੁਛ ਇੱਥੋਂ ਦੌੜ ਗਏ ਆ, ਬਾਕੀ ਜਿਹੜੇ ਸਾਡੇ ਕਾਬੂ ਆਉਣਗੇ ਨਸ਼ਾ ਤਸਕਰ ਜਾਂ ਜੋ ਵੀ ਇਹੋ ਜਿਹੇ ਗੈਰ ਕਾਨੂੰਨੀ ਬੰਦੇ ਅਨਸਰ ਹੋਣਗੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ।